ਅੱਜ ਮੈਂ ਜਿਹੜੇ ਐਂਗਲ ਤੋਂ ਗੱਲ ਕਰਨੀ ਚਾਹੁੰਦਾ, ਉਹ ਹੈ ਨਫ਼ਰਤ। ਨਫ਼ਰਤ ਨਾਂ ਬੜਾ ਛੋਟਾ ਹੈ, ਪਰ ਨਫ਼ਰਤ ਨੇ ਤਬਾਹੀ ਬੜੀ ਮਚਾਈ ਹੈ। ਇਹਦਾ ਅਸਰ ਬੜਾ ਵੱਡਾ ਦਿਸ ਰਿਹਾ ਹੈ ਲੋਕਾਈ ਦੇ ਅੰਦਰ, ਜਗਤ ਦੇ ਅੰਦਰ। ਘਰਾਂ ਦੇ ਘਰ ਨਫ਼ਰਤ ਦੀ ਅੱਗ ਦੇ ਅੰਦਰ ਸੜਦੇ ਹੋਏ ਨਜ਼ਰ ਪੈ ਰਹੇ ਨੇ। ਵਾਂਸ ਦੇ ਜੰਗਲ ਹੁੰਦੇ ਨੇ, ਹਵਾ ਤੇਜ਼ ਚੱਲਦੀ ਏ, ਉਹ ਵਾਂਸ ਆਪਸ ਦੇ ਅੰਦਰ ਖਹਿ ਕੇ ਅੱਗ ਬਾਲ ਦਿੰਦੇ ਨੇ ਤੇ ਜੰਗਲਾਂ ਦੇ ਜੰਗਲ ਵਾਂਸ ਦੀ ਅੱਗ ਦੇ ਨਾਲ ਤਬਾਹ ਹੋ ਜਾਂਦੇ ਨੇ। ਇਹ ਨਫ਼ਰਤ ਵਾਲਾ ਜਿਹੜਾ ਵਿਸ਼ਾ ਹੈ, ਇਹ ਮੇਰਾ ਇਰਾਦਾ ਕਿਉਂ ਬਣਿਆ ਤੁਹਾਡੇ ਸਾਹਮਣੇ ਲਿਆਉਣ ਦਾ? ਕਿਉਂਕਿ ਨਫ਼ਰਤ ਹੋਵੇ ਆਮ ਲੋਕਾਂ ਵਿੱਚ, ਜਿਹੜੇ ਬੇਸਮਝ ਨੇ, ਜਿਨ੍ਹਾਂ ਨੂੰ ਨਫ਼ਰਤ ਬਾਰੇ ਪਤਾ ਨਹੀਂ ਹੈ, ਉਹਨਾਂ ਲੋਕਾਂ ਵਿੱਚ ਤੇ ਗੱਲ ਸਮਝ ਵਿੱਚ ਆਉਂਦੀ ਹੈ ਵੀ ਬੇਸਮਝ ਨੇ, ਅਣਜਾਣ ਨੇ। ਪਰ ਜਦੋਂ ਇਹ ਨਫ਼ਰਤ ਹੋਵੇ ਸਮਝ ਵੰਡਣ ਵਾਲਿਆਂ ਵਿੱਚ, ਉਦੋਂ ਫਿਰ ਸੋਚਣ ਤੇ ਮਜਬੂਰ ਹੋਣਾ ਪੈਂਦਾ ਹੈ ਵੀ ਪੱਲੇ ਗੱਲਾਂ ਹੀ ਗੱਲਾਂ ਨੇ, ਹੋਰ ਕੁਝ ਨਹੀਂ। ਉਦੋਂ ਮਜਬੂਰ ਹੋਣਾ ਪੈਂਦਾ ਹੈ, ਕਿਉਂਕਿ ਜਿਹੜਾ ਅਣਜਾਣ ਬੱਚਾ ਹੈ, ਨਿਆਣਾ ਹੈ, ਉਹ ਬੱਚਾ ਮੰਨ ਲਓ ਕਿਧਰੇ ਬਿਜਲੀ ਦੀ ਤਾਰ ਘਰ ਦੇ ਵਿੱਚ ਨੰਗੀ ਹੋਵੇ, ਹੁਣ ਸਿਆਣਾ ਬਚਾਅ ਕਰ ਲਏਗਾ, ਨਿਆਣਾ ਤੇ ਤਾਰ ਨੂੰ ਫੜਨ ਦੀ ਕੋਸ਼ਿਸ਼ ਕਰਦਾ ਹੈ। ਉਹਨੂੰ ਕੀ ਪਤਾ ਕਿ ਮੇਰਾ ਨੁਕਸਾਨ ਹੋਣਾ ਹੈ। ਮੰਨ ਲਓ ਕੋਈ ਕੀੜੀਆਂ ਮਾਰਨ ਵਾਲੀ, ਕਾਕਰੋਚ ਮਾਰਨ ਵਾਲੀ ਦਵਾਈ ਘਰ ਵਿੱਚ ਹੋਵੇ ਔਰ ਤੁਸੀਂ ਕਿਧਰੇ ਐਸੇ ਟਿਕਾਣੇ ਤੇ ਰੱਖ ਦਿੱਤੀ ਵੀ ਬੱਚਾ ਰਿੜਦਾ ਖਿੜਦਾ ਦਵਾਈ ਦੀ ਬੋਤਲ ਤੱਕ ਪਹੁੰਚ ਗਿਆ। ਹੁਣ ਬੱਚੇ ਨੂੰ ਕੀ ਪਤਾ ਹੈ? ਤੁਸੀਂ ਤੇ ਉਸ ਦਵਾਈ ਨੂੰ ਦੂਰ ਰੱਖੋਗੇ, ਬਚਾਅ ਕਰੋਗੇ, ਹੱਥ ਵੀ ਧੋ ਲੋਗੇ ਦੁਬਾਰਾ ਦੁਬਾਰਾ ਸਾਬਣ ਲਾ ਕੇ, ਪਰ ਬੱਚਾ ਤੇ ਹੋ ਸਕਦਾ ਦਵਾਈ ਦੀ ਬੋਤਲ ਮੂੰਹ ਨੂੰ ਲਾ ਲਵੇ। ਇਹਦਾ ਕਾਰਨ ਜਾਣਦੇ ਹੋ ਕਿ ਉਹ ਅਣਜਾਣ ਹੈ, ਉਹ ਬੇਸਮਝ ਹੈ, ਉਹਨੂੰ ਮੁਆਫ ਕੀਤਾ ਜਾ ਸਕਦਾ ਹੈ। ਪਰ ਜੇ ਇੱਕ ਸਿਆਣਾ ਸਮਝਦਾਰ ਉਸ ਬੋਤਲ ਨੂੰ ਹੱਥ ਲਾਏ ਤੇ ਝਿੜਕ ਦੇਣ ਵਾਲਾ ਵੱਡਾ ਕਹੇਗਾ, ਤੈਨੂੰ ਪੰਜਾਹ ਵਾਰੀ ਟੋਕਿਆ ਹੈ ਕਿ ਜਾਂ ਤੇ ਗਲਵਜ਼ ਪਾ ਕੇ ਹੱਥ ਲਾਇਆ ਕਰ ਜਾਂ ਸਾਬਣ ਦੇ ਨਾਲ ਹੱਥ ਧੋ। ਝਿੜਕ ਕਿਹਨੂੰ ਪੈਂਦੀ ਹੈ? ਜਿਹੜਾ ਸਮਝਦਾਰ ਹੈ। ਔਰ ਮੁਆਫੀ ਕਿਹਨੂੰ ਮਿਲਦੀ ਹੈ? ਜਿਹੜਾ ਬੇਸਮਝ ਹੈ, ਜਿਹੜਾ ਨਿਆਣਾ ਹੈ। ਅੱਜ ਦੀ ਜਿਹੜੀ ਮੈਂ ਗੱਲ ਕਰਨ ਲੱਗਾ, ਉਹ ਮੈਂ ਗੱਲ ਕਰਨੀ ਹੈ ਉਹਨਾਂ ਵਾਸਤੇ ਜਿਹੜੇ ਟੀਚਰ ਨੇ, ਜਿਹੜੇ ਉੱਤਮ ਨੇ, ਜਿਹੜੇ ਪ੍ਰਚਾਰਕ ਨੇ, ਸਾਡੀ ਕੌਮ ਦੇ ਪ੍ਰਚਾਰਕ ਨੇ। ਉਹ ਕਿਸੇ ਜਥੇਬੰਦੀ ਦੇ ਨਾਲ ਜੁੜੇ ਹੋਣ, ਕਿਸੇ ਵੀ ਜਥੇਬੰਦੀ ਦੇ ਨਾਲ ਸੰਬੰਧਿਤ ਹੋਣ, ਚਾਹੇ ਉਹ ਮਿਸ਼ਨਰੀ ਕਾਲਜਾਂ ਦੇ ਪੜ੍ਹੇ ਪ੍ਰਚਾਰਕ ਨੇ, ਚਾਹੇ ਉਹ ਦਮਦਮੀ ਟਕਸਾਲ ਦੇ ਪੜ੍ਹੇ ਪ੍ਰਚਾਰਕ ਨੇ ਜਾਂ ਕਿਸੇ ਹੋਰ ਡੇਰੇ ਤੋਂ ਪੜ੍ਹੇ ਹੋਏ ਪ੍ਰਚਾਰਕ ਨੇ, ਪਰ ਜਦੋਂ ਉਹ ਫੀਲਡ ਵਿੱਚ ਆਏ ਤੇ ਇਹ ਗੱਲ ਲੈ ਕੇ ਆਏ ਵੀ ਅਸੀਂ ਗੁਰਬਾਣੀ ਦਾ ਪ੍ਰਚਾਰ ਕਰਨਾ ਹੈ, ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਕਰਨਾ ਹੈ, ਇਹ ਗੱਲ ਲੈ ਕੇ ਆਏ।
ਜਦੋਂ ਦਮਦਮੀ ਟਕਸਾਲ ਦਾ ਪ੍ਰਚਾਰਕ ਬੋਲਿਆ ਤੇ ਉਹਨੇ ਕਿਹਾ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਚਾਰਕ ਹਾਂ। ਮਿਸ਼ਨਰੀ ਪ੍ਰਚਾਰਕ ਬੋਲਿਆ ਤੇ ਉਹਨੇ ਕਿਹਾ ਮੈਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰਕ ਹਾਂ। ਕਿਸੇ ਡੇਰੇ ਤੋਂ ਪੜ੍ਹ ਕੇ ਕੋਈ ਅੱਗੇ ਆਇਆ ਜਾਂ ਆਮ ਉੱਠ ਕੇ ਅੱਗੇ ਆਇਆ, ਉਹਨੇ ਵੀ ਕਿਹਾ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਚਾਰਕ ਹਾਂ। ਤੇ ਫਿਰ ਜਦੋਂ ਪ੍ਰਚਾਰਕ ਗੁਰੂ ਗ੍ਰੰਥ ਸਾਹਿਬ ਜੀ ਦੇ ਹੋ ਤੇ ਫਿਰ ਤੁਹਾਡੇ ਅੰਦਰ ਇੰਨੀ ਨਫ਼ਰਤ ਦੀ ਅੱਗ ਕਿਉਂ ਹੈ? ਤੁਸੀਂ ਟੀਚਰ ਹੋ, ਤੁਸੀਂ ਬੇਸਮਝ ਨਹੀਂ ਹੋ, ਤੁਸੀਂ ਬੱਚੇ ਨਹੀਂ ਹੋ, ਤੁਸੀਂ ਨਿਆਣੇ ਨਹੀਂ ਹੋ, ਤੁਸੀਂ ਸਮਝਾਉਣ ਵਾਲਿਆਂ ਵਿੱਚ ਹੋ, ਤੁਸੀਂ ਸਮਝ ਵੰਡਣ ਵਾਲਿਆਂ ਵਿੱਚ ਹੋ, ਤੁਸੀਂ ਸਿਖਾਉਣ ਵਾਲਿਆਂ ਵਿੱਚ ਹੋ, ਤੇ ਤੁਹਾਡੇ ਵਿੱਚ ਵੀ ਜੇ ਨਫ਼ਰਤ ਦੇ ਭਾਂਬੜ ਬਲਦੇ ਹੋਣ ਤੇ ਫਿਰ ਗੱਲ ਕਿਵੇਂ ਬਣੇਗੀ, ਲੋਕਾਂ ਨੂੰ ਸੇਧ ਕਿਵੇਂ ਮਿਲੇਗੀ? ਮੈਂ ਇਹ ਵੇਖਿਆ ਹੈ ਵੀ ਇੱਕ ਪ੍ਰਚਾਰਕ ਦੂਸਰੇ ਪ੍ਰਚਾਰਕ ਨੂੰ ਜਦੋਂ ਮਿਲੇ, ਉਹਨੂੰ ਗਲਵੱਕੜੀ ਪਾ ਕੇ ਮਿਲਣਾ ਚਾਹੀਦਾ ਹੈ ਵੀ ਸੱਜਣਾ ਕੋਈ ਗੱਲ ਨਹੀਂ, ਤੇਰਾ ਤੇ ਮੇਰਾ ਵਿਚਾਰਕ ਮਤਭੇਦ ਹੋ ਸਕਦਾ ਹੈ, ਵਿਚਾਰਾਂ ਦਾ ਅੱਗਾ ਪਿੱਛਾ ਹੋ ਸਕਦਾ ਹੈ, ਪਰ ਗੱਲ ਤੂੰ ਵੀ ਗੁਰੂ ਦੀ ਕਰਦਾ ਹੈ ਤੇ ਗੱਲ ਮੈਂ ਵੀ ਗੁਰੂ ਦੀ ਕਰਦਾ, ਤੇ ਆ ਆਪਾਂ ਗਲਵੱਕੜੀ ਪਾ ਕੇ ਮਿਲੀਏ। ਪਰ ਹੁੰਦਾ ਕੀ, ਅੱਖਾਂ ਵਿੱਚੋਂ ਅੱਗ ਵਰਦੀ ਹੈ, ਬੋਲਾਂ ਵਿੱਚੋਂ ਅੱਗ ਵਰਦੀ ਹੈ, ਤੇ ਜਿਹੜੇ ਨਾਲ ਤੁਰਨ ਵਾਲੇ ਹੁੰਦੇ ਨੇ ਉਹਨਾਂ ਨੂੰ ਵੀ ਕਹਿੰਦੇ ਨੇ ਇਹਨਾਂ ਨੂੰ ਸੁਣਿਓ ਨਾ, ਇਹਨਾਂ ਦੇ ਨੇੜੇ ਬਿਓ ਨਾ, ਇਹ ਕਾਫਰ ਨੇ, ਇਹ ਮਾੜੇ ਨੇ, ਇੱਕ ਦੂਜੇ ਬਾਰੇ ਇਹ ਕਹਿੰਦੇ ਨੇ। ਪਰ ਇਹ ਸਾਰੇ ਨਹੀਂ ਕਹਿੰਦੇ, ਜਿਹੜੇ ਜ਼ਿਆਦਾਤਰ ਕਹਿੰਦੇ ਨੇ ਉਹਨਾਂ ਵਾਸਤੇ ਮੈਂ ਗੱਲ ਕਹਿ ਰਿਹਾ, ਸਾਰੇ ਨਹੀਂ ਕਹਿੰਦੇ। ਤੇ ਜਿਹੜੇ ਦੂਸਰੀ ਜਥੇਬੰਦੀ ਦੇ ਪ੍ਰਚਾਰਕ ਨੂੰ ਵੀ ਪਿਆਰ ਦੇ ਨਾਲ ਮਿਲਣ, ਗਲਵੱਕੜੀ ਪਾ ਕੇ ਮਿਲਣ, ਆਓ ਬੈਠੋ ਇਹ ਗੱਲ ਕਹਿਣ, ਇੱਜ਼ਤ ਦੇਣ, ਚਾਹ ਪਾਣੀ ਲੰਗਰ ਪਾਣੀ ਪੁੱਛਣ, ਛਕਾਉਣ, ਫਿਰ ਉਹਨਾਂ ਦੀ ਇੱਜ਼ਤ ਤੇ ਕਰਨੀ ਬਣਦੀ ਹੈ ਨਾ। ਪਰ ਤੁਸੀਂ ਕਰ ਹੀ ਨਹੀਂ ਰਹੇ, ਨਫ਼ਰਤ ਦੇ ਇੰਨੇ ਭਰੇ ਹੋ। ਫਿਰ ਮੈਂ ਇਹ ਗੱਲ ਕਹਿਣਾ ਵੀ ਸਿਰਫ ਤੁਸੀਂ ਗੱਲਾਂ ਦੇ ਬਾਦਸ਼ਾਹ ਹੋ, ਤੁਸੀਂ ਗੱਲਾਂ ਦੇ ਬਾਦਸ਼ਾਹ ਹੋ, ਪੱਲੇ ਨਹੀਂ ਕੁਛ ਵੀ, ਅੰਦਰ ਗੱਲ ਨਹੀਂ ਗਈ, ਕੇਵਲ ਜ਼ੁਬਾਨ ਜ਼ੁਬਾਨ ਤੇ ਹੈ। ਤੇ ਫਿਰ ਪਾਤਸ਼ਾਹ ਦਾ ਇੱਕ ਬਚਨ ਕਿਉਂ ਨਾ ਚੇਤੇ ਕਰ ਲਈਏ ਵੀ ਗੱਲੀਂ ਹਉ ਸੁਹਾਗਣ ਭੈਣੇ ਕੰਤ ਨਾ ਕਬਹੂੰ ਮੈਂ ਮਿਲਿਆ। ਜੇ ਗੱਲਾਂ ਦਾ ਹੀ ਕੜਾਹ ਬਣਾਉਣਾ ਹੈ ਤੇ ਫਿਰ ਮਿੱਠਾ ਘੱਟ ਕਿਉਂ? ਤੇ ਗੱਲਾਂ ਦਾ ਕੜਾਹ ਬਣਾਉਣਾ ਤੁਹਾਨੂੰ ਆਉਂਦਾ ਹੈ, ਉਹ ਕੜਾਹ ਖਾਣਾ ਨਹੀਂ ਆਉਂਦਾ, ਨਫ਼ਰਤ ਮਿਟਾਉਣੀ ਨਹੀਂ ਆਉਂਦੀ। ਤੁਸੀਂ ਨਫ਼ਰਤ ਮਿਟਾਉਣ ਵਾਲੇ ਤੇ ਤੁਹਾਡੇ ਅੰਦਰ ਨਫ਼ਰਤ ਹੋਏਗੀ ਤੇ ਮਿਟੇਗੀ ਕਿਵੇਂ? ਜੇ ਅੱਗ ਲੱਗੀ ਹੋਵੇ ਤੇ ਲੋਕ ਹੱਥ ਦੇ ਅੰਦਰ ਪਾਣੀ ਦੀਆਂ ਬਾਲਟੀਆਂ ਲੈ ਕੇ ਭੱਜਦੇ ਨੇ ਵੀ ਘਰ ਨੂੰ ਅੱਗ ਲੱਗ ਗਈ, ਫਲਾਣੇ ਥਾਂ ਤੇ ਅੱਗ ਲੱਗ ਗਈ, ਬੁਝਾਉਣ ਦਾ ਯਤਨ ਕਰਦੇ ਨੇ। ਤੇ ਜੇ ਕੋਈ ਅੱਗ ਦਾ ਭਾਂਬੜ ਲੈ ਕੇ ਉਧਰ ਨੂੰ ਭੱਜੇ, ਉਹਨੂੰ ਕੀ ਕਹੋਗੇ? ਸਿਆਣਾ ਕਹੋਗੇ ਜਾਂ ਮੂਰਖ ਕਹੋਗੇ? ਮੂਰਖ ਕਹੋਗੇ ਨਾ। ਤੇ ਪ੍ਰਚਾਰਕ ਵੀਰੋ, ਤੁਸੀਂ ਅੱਗ ਦੇ ਭਾਂਬੜ ਲੈ ਕੇ ਦੂਜੇ ਨੂੰ ਮਿਲਣ ਵਾਸਤੇ ਤੁਰ ਪੈਂਦੇ ਹੋ ਵੀ ਇਹਨੂੰ ਮਿਲਣਾ ਨਹੀਂ, ਇਹਨੂੰ ਬੁਲਾਉਣਾ ਨਹੀਂ, ਦਸਤ ਪੰਜਾ ਨਹੀਂ ਕਰਨਾ, ਇਹਦੇ ਨਾਲ ਬਹਿ ਕੇ ਚਾਹ ਨਹੀਂ ਪੀਣੀ, ਲੰਗਰ ਨਹੀਂ ਛਕਣਾ। ਕਮਾਲ ਦੀ ਤੁਹਾਡੀ ਨਫ਼ਰਤ ਹੈ ਔਰ ਕਮਾਲ ਦੇ ਤੁਸੀਂ ਪ੍ਰਚਾਰਕ ਹੋ। ਪ੍ਰਚਾਰ ਖਾਕ ਕਰੋਗੇ ਤੇ ਲੋਕਾਂ ਦੇ ਉੱਤੇ ਅਸਰ ਕੀ ਛੱਡੋਗੇ? ਜੇ ਤੁਹਾਨੂੰ ਖੁਦ ਨੂੰ ਇੰਨੀ ਅਕਲ ਨਹੀਂ ਆਈ ਤੇ ਲੋਕਾਂ ਨੂੰ ਅਕਲ ਕੀ ਵੰਡੋਗੇ? ਜੇ ਡਾਕਟਰ ਹੀ ਬਿਮਾਰ ਹੈ ਤੇ ਆਉਣ ਵਾਲੇ ਰੋਗੀ ਦਾ ਇਲਾਜ ਕੀ ਕਰੇਗਾ?
ਤੋ ਖੈਰ, ਮੇਰੀ ਰਿਕੁਐਸਟ ਹੈ ਪ੍ਰਚਾਰਕ ਵਰਗ ਨੂੰ, ਭਾਵੇਂ ਉਹ ਕਿਸੇ ਕਾਲਜ ਦੇ ਨਾਲ, ਜਥੇਬੰਦੀ ਦੇ ਨਾਲ ਸੰਬੰਧ ਰੱਖਦੇ ਨੇ, ਜਦੋਂ ਤੁਸੀਂ ਆਪਸ ਵਿੱਚ ਮਿਲਦੇ ਹੋ ਨਾ, ਤੇ ਬੜੀ ਗਲਵੱਕੜੀ ਪਾ ਕੇ ਮਿਲਿਆ ਕਰੋ, ਬਹਿ ਜਿਆ ਕਰੋ ਤੇ ਬਹਿ ਕੇ ਗੱਲਾਂ ਬਾਤਾਂ ਕਰਿਆ ਕਰੋ ਵੀ ਭਾਈ ਆਪਣਾ ਐਸ ਵਿਸ਼ੇ ਦੇ ਉੱਤੇ ਥੋੜ੍ਹਾ ਜਿਹਾ ਮਨ ਮੁਟਾਵ ਏ, ਵਿਵਾਦ ਹੈ, ਤੇ ਕਿਉਂ ਨਾ ਵਿਚਕਾਰ ਰੱਖ ਲਈਏ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਤੇ ਆਪਾਂ ਸਮਝਣ ਦੀ ਤੇ ਸਮਝਾਉਣ ਦੀ ਕੋਸ਼ਿਸ਼ ਕਰ ਲਈਏ। ਜੇ ਮੈਂ ਗਲਤ ਹਾਂ ਤੇ ਮੈਂ ਮੰਨਣ ਲਈ ਤਿਆਰ ਹਾਂ, ਜੇ ਤੂੰ ਗਲਤ ਹੈ ਤੇ ਤੂੰ ਮੰਨਣ ਲਈ ਤਿਆਰ ਹੋ, ਪਰ ਗੁਰਬਾਣੀ ਦੇ ਅਕੋਰਡਿੰਗ, ਗੁਰਬਾਣੀ ਦੇ ਮੁਤਾਬਕ ਕਿਉਂ ਨਹੀਂ ਇਦਾਂ ਦਾ ਆਪਾਂ ਵਿਹਾਰ ਪਾਲਦੇ? ਪ੍ਰਚਾਰਕ ਵੀਰੋ, ਇਕੱਠੇ ਹੋਵੋ, ਕੌਮ ਦਾ ਭਲਾ ਤਾਂ ਹੋਏਗਾ, ਵਰਨਾ ਨਹੀਂ।